ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Ravindra Singh Aulakh ਤੇ ਤੁਸੀਂ ਦੇਖ ਰਹੇ farmer24tv। ਤੇ ਅੱਜ ਆਪਾਂ ਆਏ ਸੀ Holland ਦੀ ਏਜੰਸੀ, ਬਾਈ ਜਰਨੈਲ ਕੋਲੇ। ਫੋਨ ਕੀਤਾ ਸੀ, ਕਹਿੰਦੇ ਵੀ ਆਪਣੇ ਕੋਲੇ 7-8 ਟਰੈਕਟਰ ਖਲੋਤੇ ਆ ਤੇ ਵੀਡੀਓ ਪਾ ਦਿਓ ਤੇ ਜਿਹਨੇ ਲੈਣਾ ਹੋਇਆ ਲੈ ਸਕਦੇ ਆ। ਤੇ ਆਹ ਦੋਸਤੋ ਟਰੈਕਟਰ ਆ ਫਾਰਮ 60, 2011 ਮਾਡਲ ਤੇ ਟਰੈਕਟਰ ਬਿਲਕੁਲ ਸਾਫ਼ ਆ। ਤੇ ਆ ਵੇਖ ਲਓ ਪਿੱਛੇ ਰੰਗ ਰੂਪ ਇਹਦਾ। ਤੇ ਟਾਇਰ ਇਹਦੇ ਹੈਗੇ ਤਕਰੀਬਨ 40 ਕੁ ਪੈਸੇ, ਪਿਛਲੇ 40 ਪੈਸੇ, ਅਗਲੇ 30 ਪੈਸੇ। ਆ ਰਿਮ ਰੁਮ ਵੀ ਬਿਲਕੁਲ ਸਾਫ਼ ਹੈ, ਕਿਤੇ ਜੰਗਾਲ ਨਹੀਂ ਲੱਗਾ। ਤੇ ਆ ਪਿੱਛੋਂ ਵੇਖ ਲਓ ਟਰੈਕਟਰ ਤੇਲ ਬ੍ਰੇਕਾਂ 'ਚ ਆਉਂਦਾ ਸੀਗਾ, 2011 ਮਾਡਲ, ਤੇਲ ਬ੍ਰੇਕਾਂ ਤੇ ਬਾਕੀ ਫੱਟੀ ਡੰਡਾ ਨਾਲ ਆ। ਬਾਕੀ ਤੁਹਾਨੂੰ ਆਜੋ ਅੱਗੇ ਦਿਖਾਉਣੇ ਆ। ਤੇ ਟਰੈਕਟਰ ਦਾ ਚੈਸੀ ਦਾ ਰੰਗ ਵੀ ਵਧੀਆ ਪਿਆ। ਤੇ ਆਹ ਵੇਖ ਲਓ ਡੀਜ਼ਲ ਦੂਜਾ ਹਾਈਡ੍ਰੋਲਿਕ ਪੰਪ ਤੇ ਪਾਵਰ ਸਟੀਅਰਿੰਗ ਦਾ ਪੰਪ ਨਵੇਂ ਪਵਾਏ ਨੇ ਬਾਈ ਨੇ ਜਿੰਨਾ ਵਿੱਚ ਹੈ। ਬਾਕੀ multi speed reverse PTO, extra torque ਤੇ ਡਿਊਲ ਕਲੱਚ ਇਹਨਾਂ ਫੀਚਰਾਂ 'ਚ ਆਉਂਦਾ ਸੀਗਾ ਇਹ। ਤੇ ਬਾਕੀ ਅੱਜ ਦੂਸਰੇ ਪਾਸੇ ਤੇ ਆ ਵੇਖ ਲਓ ਆਇਲ ਮਿਸਟ ਬ੍ਰੇਕਾਂ, ਹਾਈ ਲਿਫਟ ਕਪੈਸਿਟੀ ਤੇ ਪਾਵਰ ਸਟੀਅਰਿੰਗ। ਤੇ ਬਾਕੀ ਟਰੈਕਟਰ ਇਹ ਹਾਈਲੋ ਦੇ ਵਿੱਚ ਆ ਫਾਰਮ 60। ਤੇ ਰੰਗ ਰੁੰਗ ਵੇਖ ਲਓ, ਬੈਟਰੀ ਨਵੀਂ ਆਂਦੀ, ਅਗਲੇ ਟਾਇਰ ਹੈਗੇ ਇਹਦੇ 30 ਕੁ ਪੈਸੇ। ਬਾਕੀ ਰੰਗ ਰੁੰਗ ਤੁਹਾਡੇ ਸਾਹਮਣੇ ਆ। ਛਤਰੀ ਲੱਗੀ, ਕਨੋਪੀ ਲੱਗੀ, ਹੁੱਡ ਵਾਲੀ ਛਤਰੀ ਲੱਗੀ ਆ। ਤੇ ਬਾਕੀ ਵਧੀਆ ਰੈਜੀਰੇਟਰ ਵਗੈਰਾ ਨਵਾਂ ਵਧੀਆ ਨਾਲ ਦਾ ਹੀ ਆ। ਇੰਜਨ ਗੇਅਰ ਦਾ ਟਰੈਕਟਰ ਓਕੇ ਆ, ਚੈਸੀ ਦਾ ਰੰਗ ਵੇਖ ਲਓ। ਬਾਕੀ ਇਹਦੀ PTO power 33.4 kilowatt, 855 ਦੇ ਬਰੋਬਰ ਆ ਤਕਰੀਬਨ ਇਹਦੀ PTO power. ਤੇ ਗੇਅਰਾਂ ਦੇ ਵਿੱਚ PTO ਇਹਦੀ ਮਲਟੀ ਸਪੀਡ 'ਚ। ਬਾਕੀ ਟਰੈਕਟਰ ਦਾ ਵੇਖ ਲਓ ਰੰਗ ਰੂਪ ਵਧੀਆ ਨਾਲ ਦਾ ਰੰਗ ਆ ਟਰੈਕਟਰ ਦਾ, ਸ਼ੋਅ ਦਾ ਰੰਗ ਵੇਖ ਲਓ ਜਿੰਨਾ ਕੁ ਹੈਗਾ ਤੁਹਾਡੇ ਸਾਹਮਣੇ ਆ ਵੀ ਰੰਗ ਇੰਨਾ ਨਹੀਂ ਉੱਡਿਆ, ਨਵਾਂ ਹੀ ਸਾਫ਼ ਰੰਗ ਪਿਆ ਟਰੈਕਟਰ ਦਾ। ਟਰੈਕਟਰ ਸਾਫ਼ ਆ ਕੁੱਲ ਮਿਲਾ ਕੇ। ਤੇ ਇਹਦੀ ਡਿਮਾਂਡ ਹੈਗੀ ਆ 3.5 ਲੱਖ ਰੁਪਈਆ। ਬਾਕੀ ਮੌਕੇ 'ਤੇ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਬਾਕੀ ਇਹਦੇ ਮਗਰਾਟ ਵੇਖ ਲਓ, ਮਗਰਾਟ ਵੀ ਠੀਕ ਆ, ਇੰਨੇ ਨਹੀਂ ਗਲੇ ਗੇ। ਤੇ ਆਹ ਹੁੱਕ ਵੇਖ ਲਓ, ਹੁੱਕ ਤੋਂ ਆਈਡੀਆ ਲਾ ਲਓ ਟਰੈਕਟਰ ਕਿੰਨਾ ਕੁ ਚੱਲਿਆ, ਨਾਲ ਦੀ ਹੁੱਕ ਆ ਟਰੈਕਟਰ ਦੀ। ਤੇ ਆਹ ਲਿੰਕਾਂ ਲੁੰਕਾਂ ਵੇਖ ਲਓ, ਕੋਈ ਟੁੱਚ ਟੱਪਾ ਨਹੀਂ ਲੱਗਾ, ਟਰੈਕਟਰ ਸਾਫ਼ ਪਿਆ ਬਿਲਕੁਲ। ਇਕੱਲਾ ਖੇਤੀਬਾੜੀ 'ਤੇ ਚੱਲਿਆ ਟਰੈਕਟਰ, ਕੋਈ ਤੂੜੀ ਵਾਲੀ ਮਸ਼ੀਨ 'ਤੇ ਜਾਂ ਕਿਰਾਏ ਵਗੈਰਾ 'ਤੇ ਨਹੀਂ ਚੱਲਿਆ ਹੈਗਾ। ਤੇ ਬਾਕੀ ਟਰੈਕਟਰ ਦਾ ਚੈਸੀ ਦਾ ਰੰਗ, ਸ਼ੋਅ ਦਾ ਰੰਗ ਸਾਫ਼ ਆ ਟਰੈਕਟਰ ਦਾ। ਇੰਜਨ ਗੇਅਰ ਵੀ ਟਰੈਕਟਰ ਦਾ ਓਕੇ ਆ, ਤਸੱਲੀ ਕਰਕੇ ਆਪਦੀ ਲਿਜਾ ਸਕਦੇ ਤੁਸੀਂ। ਜੇ ਕਿਸੇ ਨੇ ਵਾਹ ਕੇ ਲਿਜਾਣਾ, ਵਾਹ ਕੇ ਲੈ ਜਾਓ, ਆਪਦੀ ਬਿਲਕੁਲ ਤਸੱਲੀ ਟਰੈਕਟਰ ਦੀ ਕਰ ਸਕਦੇ ਜੀ।
ਤੇ ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ Holland special edition 3630 Holland, 2019 model ਤੇ 1800 ਘੰਟੇ ਚੱਲਿਆ ਤਕਰੀਬਨ ਟਰੈਕਟਰ ਤੇ ਸਾਫ, ਬਿਲਕੁਲ ਸਾਫ ਪਿਆ ਟਰੈਕਟਰ। ਪਿਛਲੇ ਟਾਇਰ 70 ਪੈਸੇ ਆ ਤੇ ਅਗਲੇ ਟਾਇਰ ਵੀ 70 75 ਪੈਸੇ ਆ ਤੇ ਨਵਾਂ ਟਰੈਕਟਰ ਆ। 1800 ਘੰਟਾ ਕਿੰਨਾ ਕੁ ਚੱਲਿਆ ਹੁੰਦਾ, ਨਾਲ ਦੇ ਟਾਇਰ ਆ। ਤੇ ਬਾਕੀ ਆ ਵੇਖ ਲਓ, ਆ ਸੀਟ ਵਗੈਰਾ ਟਰੈਕਟਰ ਦੀਆਂ, ਕੰਫਰਟੇਬਲ ਟਰੈਕਟਰ ਬਹੁਤ ਆ ਇਹ। ਆਰਮ ਰੈਸਟ ਵਗੈਰਾ ਲੱਗੇ ਹੋਏ ਨੇ ਤੇ ਨਵਾਂ ਹੀ ਪਿਆ, 2019 ਮਾਡਲ, ਆਪੇ ਹਿਸਾਬ ਲਾ ਲਓ 4-5 ਸਾਲ ਚੱਲਿਆ ਟਰੈਕਟਰ। ਆ ਹੁੱਕ ਤੋਂ ਆਪਾਂ ਆਈਡੀਆ, ਹੁੱਕ ਵੇਖਣੇ ਟਰੈਕਟਰ ਦੀ। ਆ ਹੁੱਕ ਵੇਖ ਲਓ ਟਰੈਕਟਰ ਦੀ ਕਿੰਨੀ ਕੁ ਘਸੀ ਆ ਤੇ ਆਪੇ ਤੁਸੀਂ ਅਨੁਮਾਨ ਲਗਾ ਸਕਦੇ ਕਿੰਨਾ ਕੁ ਚੱਲਿਆ ਟਰੈਕਟਰ। ਇਹਦੀ ਡਿਮਾਂਡ ਹੈਗੀ 6,90,000 ਰੁਪਈਆ। ਬਾਕੀ ਤੁਹਾਡਾ ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਦੱਸ ਦਿਆ ਜੇ ਆਪਾਂ ਨੂੰ, ਨਾਲ ਲੈ ਜਾਏ ਜਾਂ ਗੱਲ ਕਰਾ ਲਿਆ ਜੇ, ਆਪਾਂ ਤੁਹਾਨੂੰ ਜਿੰਨਾ ਹੋ ਸਕੇ ਤੁਹਾਡੀ ਰਿਆਇਤ ਕਰਾ ਦਾਂਗੇ। ਬਾਕੀ ਫੱਟੀ ਡੰਡਾ ਨਾਲ ਆ ਟਰੈਕਟਰ ਦੇ ਤੇ ਟਰੈਕਟਰ ਬਿਲਕੁਲ ਸਾਫ਼ ਆ। ਇਹ ਬਾਈ ਇਹ ਦੇ ਕੇ 4x4 56 20 ਲੈ ਗਏ ਨੇ ਤੇ ਇਹ ਵੀ ਨਵਾਂ ਹੀ ਟਰੈਕਟਰ ਆ। ਸ਼ੌਂਕ ਦੀਆਂ ਮੰਗਾਂ, ਕਈ ਵੀਰੇ ਸ਼ੌਂਕ ਨਾਲ ਥੋੜ੍ਹਾ ਜਿਹਾ ਚਲਾਉਂਦੇ ਆ, ਬਦਲ ਦਿੰਦੇ ਟਰੈਕਟਰ। ਉਹ 1800 ਘੰਟੇ ਕੋਈ ਜ਼ਿਆਦਾ ਚੱਲਿਆ ਟਰੈਕਟਰ ਨਹੀਂ ਹੁੰਦਾ ਗਾ। ਆਹ ਛਤਰੀ ਵਗੈਰਾ ਨਾਲ ਲੱਗੀ ਹੁੱਡ ਵਾਲੀ। ਆ ਵੇਖ ਲਓ ਬ੍ਰੇਕਾਂ ਦੇ ਪੈਂਡਲ ਪੂੰਡਲ ਕਿੰਨੇ ਕੁ ਘਸੇ ਆ, ਕੋਈ ਰੰਗ ਵੀ ਨਹੀਂ ਲੱਥਾ ਜੀ ਉਹਨਾਂ ਤੋਂ। ਤੇ ਜਿਹੜੇ ਹੁਣ ਸਪੈਸ਼ਲ ਐਡੀਸ਼ਨ ਆਉਂਦੇ ਆ, ਇਹ 50 HP 'ਚ ਆਉਂਦੇ ਆ, ਇਹ 55 HP 'ਚ ਆਉਂਦੇ ਸੀਗੇ ਪਹਿਲਾਂ, ਹੁਣ ਕਾਪੀ ਤੇ 50 HP ਲਿਖਦੇ ਆ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਜੋ sonalika 750 DI। ਇਹ ਹੈਗਾ 2009 ਮਾਡਲ। ਇਹ 16 ਦੇ ਟਾਇਰਾਂ 'ਚ ਟਰੈਕਟਰ ਆਇਆ ਸੀਗਾ ਤੇ ਤਕਰੀਬਨ ਟਾਇਰ ਇਹਦੇ ਹੈਗੇ ਆ ਪਿਛਲੇ 30 ਕੁ ਪੈਸੇ ਆ, ਟਾਇਰ ਘਸੇ ਆ ਇਹਦੇ, 30 ਕੁ ਪੈਸੇ ਟਾਇਰ ਆ। ਤੇ ਬਾਕੀ ਟਰੈਕਟਰ ਦਾ ਰੰਗ ਰੁੰਗ ਵਧੀਆ ਪਿਆ ਹੋਇਆ ਟਰੈਕਟਰ ਦਾ। ਤੇ ਅਗਲੇ ਟਾਇਰ ਹੈਗੇ ਇਹਦੇ ਅੱਧੇ ਨਾਲੋਂ ਜ਼ਿਆਦਾ ਟਾਇਰ ਆ, 750 ਦੇ ਵੱਡੇ ਟਾਇਰ ਪਏ ਅਗਲੇ, 60 ਪੈਸੇ ਟਾਇਰ ਹੈਗੇ ਆ। ਤੇ ਬਾਕੀ ਰੰਗ ਰੁੰਗ ਵੇਖ ਲਓ, ਬਿਲਕੁਲ ਵਧੀਆ ਰੰਗ ਪਿਆ। ਟੈਂਕੀ ਤੋਂ ਬਸ ਉੱਥੇ ਡੀਜ਼ਲ ਡੂਜ਼ਲ ਪਾਉਣ ਕਰਕੇ ਉੱਥੋਂ ਮਾੜਾ ਜਿਹਾ ਉੱਡਿਆ, ਬਾਕੀ ਟਰੈਕਟਰ ਦਾ ਰੰਗ ਰੁੰਗ ਵਧੀਆ ਪਿਆ। ਇਹਦੀ ਡਿਮਾਂਡ ਹੈਗੀ 2,80,000 ਰੁਪਈਆ। ਬਾਕੀ ਤੁਹਾਡਾ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਇਹ ਹਾਈ ਲੋ ਟਰੈਕਟਰ ਆ, ਹਾਈ ਲੋ 'ਚ ਆਉਂਦਾ, ਪਾਵਰ ਸਟੀਅਰਿੰਗ ਆ। ਤੇ ਬਾਕੀ ਇਹਦਾ ਡੀਜ਼ਲ ਖਰਚਾ ਬਹੁਤ ਘੱਟ ਆ ਇਸ ਟਰੈਕਟਰ ਦਾ, ਜਿਹੜਾ 750 ਪਹਿਲੇ ਮਾਡਲ ਆਉਂਦੇ ਸੀਗੇ। ਬਾਕੀ ਟਰੈਕਟਰ ਵੇਖ ਲਓ ਤੁਹਾਡੇ ਸਾਹਮਣੇ, ਕੋਈ ਟੁੱਟ ਭੱਜ ਨਹੀਂ ਟਰੈਕਟਰ ਦੀ। ਤੇ ਇਹਦਾ 2.80 ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਤੁਹਾਡਾ ਕੀਤਾ ਜਾਊਗਾ। ਛਤਰੀ ਬੈਂਪਰ ਨਾਲ ਟਰੈਕਟਰ ਦੇ, ਫੱਟੀ ਟਾਪਲਿੰਕ ਨਾਲ ਆ ਤੇ ਬਾਕੀ ਵਧੀਆ ਪਿਆ ਟਰੈਕਟਰ। ਅੱਗੇ ਆ ਜਾਓ, Holland 3630 ਨੀਲੇ ਢਿੱਡ ਵਾਲਾ, 2002 ਮਾਡਲ। ਤੇ ਇਹ ਵੀ ਟਰੈਕਟਰ ਦੇਖ ਲਓ, 2 ਲੱਖ ਰੁਪਇਆ ਡਿਮਾਂਡ ਆ। ਤੇ ਅਜੇ ਇੰਜਨ ਗੇਅਰ ਠੀਕ ਆ ਟਰੈਕਟਰ ਦਾ, ਕੰਮ ਦਿੰਦਾ। ਤੇ ਟਾਇਰ ਇਹਦੇ ਤਕਰੀਬਨ 40-45 ਪੈਸੇ ਟਾਇਰ ਹੈਗੇ ਆ। ਇਹ ਹਾਈ ਲੋ 'ਚ ਆਉਂਦਾ ਸੀਗਾ ਤੇ ਇਹ ਟਰੈਕਟਰ ਦੀ ਡਿਮਾਂਡ ਹੈਗੀ 2 ਲੱਖ ਰੁਪਈਆ। ਅਗਰ ਕਿਸੇ ਨੇ ਤਿਆਰ ਕਰਾਉਣਾ ਤਾਂ ਵੀ ਠੀਕ ਆ, ਜੇ ਕਿਸੇ ਨੇ ਵਾਹੀ ਛੋਟੀ ਮੋਟੀ ਵਾਹੀ ਕਰਨੀ ਉਹ ਵੀ ਠੀਕ ਆ। ਪਾਵਰ ਸਟੀਅਰਿੰਗ ਹੋਇਆ ਟਰੈਕਟਰ, ਰੂਟਰ ਪੰਪ ਦੇ ਨਾਲ ਆ। ਇਸ ਮਾਡਲ ਦਾ ਡੀਜ਼ਲ ਖਰਚਾ ਬਹੁਤ ਘੱਟ ਆ ਟਰੈਕਟਰ ਦਾ। ਇਹ 50 HP 'ਚ ਆਉਂਦੇ ਸੀਗੇ। ਤੇ ਬਾਕੀ ਆ ਵੇਖ ਲਓ, ਡਬਲ ਕਲੱਚ ਆ ਟਰੈਕਟਰ। ਇਹਦਾ ਹੱਥ ਵਾਲਾ ਕਲੱਚ ਆਉਂਦਾ ਸੀ ਥੱਲੇ ਬ੍ਰੇਕਾਂ ਦੇ ਕੋਲੇ, ਡਬਲ ਕਲੱਚ ਆ ਇਹ। ਟਰੈਕਟਰ ਦੇ ਮਗਰਾੜ ਬਦਲੇ ਹੋਏ ਆ, ਇਹਦੇ ਮਗਰਾੜ ਦੂਜੇ ਆਉਂਦੇ ਸਿੱਧੇ। ਇਹ ਪਾਵਰ ਸਟੀਅਰਿੰਗ ਹੋਇਆ, ਬਾਅਦ 'ਚ ਕਰਵਾਇਆ, ਪਹਿਲਾਂ ਦੂਸਰੇ ਹੀ ਆਉਂਦਾ ਸੀ ਮੈਨੂਅਲ। ਤੇ ਬਾਕੀ ਜੇ ਕਿਸੇ ਨੇ ਮੋਡੀਫਾਈ ਕਰਾਉਣਾ ਤਾਂ, ਜੇ ਕਿਸੇ ਨੇ ਛੋਟੀ ਵਾਹੀ 'ਤੇ ਲੈਣਾ ਤਾਂ ਵੀ ਠੀਕ ਆ। ਟਰੈਕਟਰ ਠੀਕ ਆ ਟਰੈਕਟਰ। ਇਹ ਟਰੈਕਟਰ ਬਾਕੀ ਜਿੰਨਾ ਕੋਲ ਹੈਗੇ ਸੀ ਵੇਚਦੇ ਨਹੀਂ ਸੀਗੇ। ਅੱਗੇ ਆ ਜਾਓ, ਫਾਰਮ 60, ਫਾਰਮ 60 1998 ਮਾਡਲ। ਤੇ ਇਹ ਵੀ ਟਰੈਕਟਰ ਦੇਖ ਲਓ, ਟਾਇਰ ਇਹਦੇ ਪਿਛਲੇ ਹੈਗੇ 70 ਪੈਸੇ ਤੇ ਅਗਲੇ ਟਾਇਰ ਇਹਦੇ ਹੈਗੇ 40 ਕੁ ਪੈਸੇ, ਅਗਲੇ ਟਾਇਰ ਵੀ ਹੈਗੇ ਆ। ਤੇ ਰਿਮ ਰੂਮ ਕਿਤੇ ਜੰਗਾਲ ਨਹੀਂ ਲੱਗਾ ਟਰੈਕਟਰ ਨੂੰ। ਤੇ ਇਹ ਟਰੈਕਟਰ ਦੀ ਡਿਮਾਂਡ ਹੈਗੀ 1,90,000 ਰੁਪਈਆ। ਬਾਕੀ ਤੁਹਾਡਾ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਤੇ ਰੰਗ ਰੁੰਗ ਵੇਖ ਲਓ ਟਰੈਕਟਰ ਦਾ, ਤੁਹਾਡੇ ਸਾਹਮਣੇ ਆ, ਕੋਈ ਲੀਕਿੰਗ ਲੂਕਿੰਗ ਨਹੀਂ ਕਿਸੇ ਪਾਸਿਓਂ। ਆਹ ਵੇਖ ਲਓ ਤੁਹਾਡੇ ਸਾਹਮਣੇ। ਬਾਕੀ ਸੈਲਫ ਸਟਾਰਟ ਆ, ਬੈਟਰੀ ਟਰੈਕਟਰ ਦੀ ਅਜੇ ਵਧੀਆ ਪਈ ਆ। ਤੇ ਆ ਰੰਗ ਵੇਖ ਲਓ ਟਰੈਕਟਰ ਦਾ, ਕਿਤੋਂ ਰੰਗ ਨਹੀਂ ਉੱਡਿਆ ਹੋਇਆ ਟਰੈਕਟਰ ਦਾ, ਬਿਲਕੁਲ ਸਾਫ਼ ਰੰਗ ਆ। ਅੱਗੇ ਆ ਜਾਓ Preet. ਤੇ Preet ਹੈਗਾ 2012 ਮਾਡਲ, ਅਗਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ 90 ਪੈਸੇ ਟਾਇਰ ਆ ਇਹਦੇ। ਤੇ ਇਹਦੀ ਡਿਮਾਂਡ ਹੈਗੀ 3 ਲੱਖ ਰੁਪਈਆ। ਇਹ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ 'ਚ ਆਉਂਦਾ ਹੈ ਇਹ ਵੀ। ਤੇ ਟਾਇਰ ਅਗਲੇ ਬਿਲਕੁਲ ਨਵੇਂ ਆ ਤੇ ਪਿਛਲੇ ਟਾਇਰ ਤਕਰੀਬਨ 90 ਪੈਸੇ ਪਏ ਆ। ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ 'ਚ ਆ ਟਰੈਕਟਰ ਵੀ ਵਧੀਆ, ਹਾਈ ਲੋ ਦੇ ਵਿੱਚ ਆ। ਤੇ 5049, ਇਹ ਵੀ ਤਕਰੀਬਨ 55 ਹਾਰਸ ਪਾਵਰ ਟਰੈਕਟਰ ਆ। ਤੇ ਇਹਦੀ ਡਿਮਾਂਡ ਹੈਗੀ 3 ਲੱਖ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਣ ਤੁਹਾਡਾ ਕੀਤਾ ਜਾਊਗਾ। ਅੱਗੇ ਆ ਜਾਓ, ਅੱਗੇ ਵੀ Preet ਖਲੋਤਾ, ਤੁਹਾਨੂੰ ਦਿਖਾਉਣੇ ਆ। 2011 ਮਾਡਲ, ਇਹਦੇ ਟਾਇਰ ਘਸੇ ਆ, ਤਕਰੀਬਨ 30 ਕੁ ਪੈਸੇ ਟਾਇਰ ਆ। ਇਹਦੀ ਡਿਮਾਂਡ ਹੈਗੀ 2.5 ਲੱਖ ਰੁਪਈਆ। ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊ ਤੁਹਾਡਾ, ਜਿੰਨਾ ਹੋ ਸਕਿਆ। ਕੋਈ ਨਹੀਂ ਦੱਸਦੇ, ਤੁਹਾਡਾ ਕਰਾ ਦਾਂਗੇ ਵੱਧ ਤੋਂ ਵੱਧ। ਇਹ ਵੀ ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ 'ਚ ਆ ਤੇ ਮਾਡਲ 2011 ਤੇ 2.5 ਲੱਖ ਰੁਪਈਆ ਡਿਮਾਂਡ ਆ। ਟਰੈਕਟਰ ਕਿਤੋਂ ਗਲਿਆ ਗੁਲਿਆ ਨਹੀਂ ਗਾ, ਟਰੈਕਟਰ ਸਾਫ਼ ਆ ਬਿਲਕੁਲ। ਤੇ ਬਾਕੀ ਜਿਹਨੇ ਵਹਾਈ ਵਾਸਤੇ ਲੈਣਾ ਉਹਦੇ ਤੋਂ ਜਾਂਦਾ ਹੀ ਨਹੀਂ ਗਾ। ਛਤਰੀਆਂ ਦੋਨਾਂ ਦੇ ਲੱਗੀਆਂ ਹੋਈਆਂ ਨੇ।
ਤੇ ਬਾਕੀ ਆਜੋ ਆਪਾਂ ਬਾਈ ਜਰਨੈਲ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜਰਨੈਲ ਸਿੰਘ ਸਿੱਧੂ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ। ਸਰ, ਨੰਬਰ ਬੋਲ ਦਿਓ ਆਪਣਾ।
94172।
94172।
17592।
17592।
ਹਾਂਜੀ।
94172 17792।
17592।
17592।
ਹਾਂਜੀ।
ਬਾਕੀ ਨੰਬਰ ਆਪਾਂ ਤੁਹਾਡਾ ਵਿੱਚ ਵੀ ਲਾ ਦਾਂਗੇ ਤੇ ਇਹਨਾਂ ਨਾਲ ਕਨੈਕਟ ਕਰਕੇ ਬਾਕੀ ਜਿਹੜੇ ਵੀਰ ਆਉਣਗੇ, ਰਿਆਇਤ ਕਰਦੇ ਆ ਜਿੰਨੀ ਹੋ ਸਕੇ।
ਬਿਲਕੁਲ ਜੀ, ਬਿਲਕੁਲ ਕਰਾਂਗੇ ਜੀ।
ਹਾਂਜੀ।
ਜਿਹੜਾ ਭੈਣ ਭਰਾ ਆਏਗਾ, ਜ਼ਰੂਰ ਕਦਰ ਮਾਣ ਕਰਾਂਗੇ।
ਹਾਂਜੀ, ਬਾਕੀ ਪੂਰਾ ਤੁਹਾਡਾ ਇੱਜ਼ਤ ਮਾਣ ਕੀਤਾ ਜਾਊਗਾ, ਭਲਾ ਤੁਸੀਂ ਨਵਾਂ ਟਰੈਕਟਰ ਲੈਣਾ ਉਹ ਭਲਾ ਤੁਸੀਂ ਪੁਰਾਣਾ, ਰਿਸਪੈਕਟ ਤੁਹਾਡੀ ਫੁੱਲ ਹੋਊਗੀ, ਐਡੀ ਗੱਲ ਨਹੀਂ।
ਹਾਂਜੀ।
ਤੇ ਤੁਸੀਂ ਆਓ, ਤੁਹਾਡਾ ਇੱਜ਼ਤ ਮਾਣ ਰੱਖਿਆ ਜਾਊਗਾ।
ਬਿਲਕੁਲ ਜੀ, ਬਿਲਕੁਲ।
ਬਾਕੀ ਮੈਂ ਤੁਹਾਡਾ ਆਪਣਾ Ravindra Singh Aulakh, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।